रास्ते में कील कांटे बिछाए, ड्रोन द्वारा आंसू गैस छोड़े गए।
स्वामी प्रसाद मुर्दाबाद, योगी बाबा जिंदाबाद, स्वामी प्रसाद मुर्दाबाद, योगी बाबा जिंदाबाद।
ਤੇ ਇੱਕ ਸਾਬਕਾ ਮੰਤਰੀ ਤੇ ਨੌਜਵਾਨ ਨੇ ਜੁੱਤੀ ਮਾਰੀ ਹੈ। ਜੀ ਹਾਂ, ਸਾਬਕਾ ਮੰਤਰੀ ਸਟੇਜ ਤੋਂ ਭਾਸ਼ਣ ਕਰ ਰਹੇ ਸੀ। ਇਸ ਦੌਰਾਨ ਇੱਕ ਨੌਜਵਾਨ ਭੜਕ ਉੱਠਿਆ ਅਤੇ ਇੱਕ ਜੁੱਤੀ ਨੌਜਵਾਨ ਨੇ ਸਾਬਕਾ ਮੰਤਰੀ ਦੇ ਮੰਚ ਤੇ ਸੁੱਟ ਦਿੱਤੀ। ਇਸ ਤੋਂ ਬਾਅਦ ਉਸ ਨੇ ਦੂਜੀ ਜੁੱਤੀ ਵੀ ਮਾਰੀ। ਹਾਲਾਂਕਿ ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀਆਂ ਨੇ ਉਸ ਨੂੰ ਕਾਬੂ ਕਰ ਲਿਆ, ਜਿਸ ਤੋਂ ਬਾਅਦ ਉਸ ਦੀ ਕੁੱਟਮਾਰ ਵੀ ਕੀਤੀ ਗਈ। ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਵਿੱਚ ਕਿ ਸਾਫ਼ ਦੇਖਿਆ ਜਾ ਸਕਦਾ ਹੈ ਜਦੋਂ ਕਿ ਸਾਬਕਾ ਮੰਤਰੀ ਅਤੇ ਇੱਕ ਪਾਰਟੀ ਦੇ ਕੌਮੀ ਨੇਤਾ ਸਟੇਜ ਤੋਂ ਭਾਸ਼ਣ ਕਰਨਾ ਸ਼ੁਰੂ ਕਰਦੇ ਨੇ, ਤਾਂ ਇਸ ਦੌਰਾਨ ਨੌਜਵਾਨ ਸਟੇਜ ਵੱਲ ਵੱਧਦਾ ਹੈ ਅਤੇ ਇੱਕ ਜੁੱਤੀ ਸਾਬਕਾ ਮੰਤਰੀ ਦੇ ਮਾਰਦਾ ਹੈ। ਹਾਲਾਂਕਿ ਇਹ ਜੁੱਤੀ ਉਹਨਾਂ ਦੇ ਨਹੀਂ ਲੱਗਦੀ ਅਤੇ ਇਹ ਜੁੱਤੀ ਮਾਈਕ ਤੇ ਜਾ ਕੇ ਲੱਗਦੀ ਹੈ, ਜਿਸ ਤੋਂ ਬਾਅਦ ਪੁਲਿਸ ਕਰਮੀ ਉਸ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲੈਂਦੇ ਨੇ, ਜਿਸ ਤੋਂ ਬਾਅਦ ਕੁਝ ਨੌਜਵਾਨਾਂ ਵੱਲੋਂ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ, ਜਿਸ ਨੂੰ ਬਚਾਉਣ ਲਈ ਪੁਲਿਸ ਨੂੰ ਆਪਣਾ ਰਿਵਾਲਵਰ ਤੱਕ ਕੱਢਣਾ ਪਿਆ।
रास्ते में कील कांटे बिछाए, ड्रोन द्वारा आंसू गैस छोड़े गए।
वापस जाओ, रामचरितमानस को जलाता है, रामचरितमानस जलाने वाला वापस जाए। स्वामी प्रसाद मुर्दाबाद, योगी बाबा जिंदाबाद, स्वामी प्रसाद मुर्दाबाद, योगी बाबा जिंदाबाद। हमारी सभा में तेरी औकात कैसे हुई? हमारी सभा में तेरी औकात कैसे हुई?
लड़कों को रोकने का प्रयास करें।
अब कोई नहीं बोलेगा।
पुलिस कानूनी कार्रवाई करेगी।
अब कोई नहीं।
क्यों नहीं बनाए मैम? बताइए।
ਤੇ ਉੱਤਰ ਪ੍ਰਦੇਸ਼ ਦੇ ਆਗਰਾ 'ਚ ਪੈਂਦੇ ਡੌਕੀ 'ਚ ਭਾਜਪਾ ਦੇ ਸਾਬਕਾ ਮੰਤਰੀ ਅਤੇ ਹੁਣ ਰਾਸ਼ਟਰੀ ਸ਼ੋਸ਼ਿਤ ਸਮਾਜ ਪਾਰਟੀ ਦੇ ਪ੍ਰਧਾਨ ਸਵਾਮੀ ਪ੍ਰਸਾਦ ਮੌਰੀਆ ਵੱਲੋਂ ਇੱਕ ਰੈਲੀ ਰੱਖੀ ਗਈ ਸੀ, ਜਿੱਥੇ ਕਿ ਉਹਨਾਂ ਵੱਲੋਂ ਲੋਕ ਸਭਾ ਚੋਣਾਂ ਨੂੰ ਲੈ ਕੇ ਲੋਕਾਂ ਨੂੰ ਸੰਬੋਧਨ ਕੀਤਾ ਜਾ ਰਿਹਾ ਸੀ। ਇਸ ਦੌਰਾਨ ਜਦੋਂ ਸਵਾਮੀ ਪ੍ਰਸਾਦ ਮੌਰੀਆ ਆਪਣਾ ਭਾਸ਼ਣ ਸ਼ੁਰੂ ਕਰਦੇ ਨੇ ਤਾਂ ਇੱਕ ਨੌਜਵਾਨ, ਜੋ ਕਿ ਅਖਿਲ ਭਾਰਤੀ ਹਿੰਦੂ ਮਹਾਸਭਾ ਦਾ ਕਾਰਜਕਰਤਾ ਦੱਸਿਆ ਜਾ ਰਿਹਾ ਹੈ, ਉਸ ਵੱਲੋਂ ਸਵਾਮੀ ਪ੍ਰਸਾਦ ਮੌਰੀਆ ਤੇ ਜੁੱਤੀ ਮਾਰੀ ਜਾਂਦੀ ਹੈ। ਹਾਲਾਂਕਿ ਇਹ ਜੁੱਤੀ ਉਹਨਾਂ ਦੇ ਨਹੀਂ ਲੱਗਦੀ ਅਤੇ ਮੰਚ ਤੇ ਉਹਨਾਂ ਦੇ ਮਾਈਕ ਅਤੇ ਸਟੈਂਡ ਦੇ ਉੱਪਰ ਲੱਗਦੀ ਹੈ, ਜਿਸ ਤੋਂ ਬਾਅਦ ਮੌਕੇ ਤੇ ਮੌਜੂਦ ਉਹਨਾਂ ਦੇ ਸੁਰੱਖਿਆ ਕਰਮੀ ਅਤੇ ਦੂਜੇ ਪੁਲਿਸ ਅਧਿਕਾਰੀ ਨੌਜਵਾਨ ਨੂੰ ਕਾਬੂ ਕਰ ਲੈਂਦੇ ਨੇ। ਇਸ ਦੌਰਾਨ ਜਦੋਂ ਉਹ ਨੌਜਵਾਨ ਨੂੰ ਲੈ ਕੇ ਜਾ ਰਹੇ ਸੀ ਤਾਂ ਸਵਾਮੀ ਪ੍ਰਸਾਦ ਮੌਰੀਆ ਦੇ ਸਮਰਥਕਾਂ ਨੇ ਇਸ ਨੌਜਵਾਨ ਤੇ ਹਮਲਾ ਕਰ ਦਿੱਤਾ, ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ, ਜਿਸ ਤੋਂ ਬਚਣ ਲਈ ਪੁਲਿਸ ਮੁਲਾਜ਼ਮ ਨੂੰ ਆਪਣਾ ਰਿਵਾਲਵਰ ਕੱਢਣਾ ਪਿਆ, ਜਿਸ ਤੋਂ ਬਾਅਦ ਇਹ ਨੌਜਵਾਨ ਪਿੱਛੇ ਹਟੇ।
रास्ते में कील कांटे बिछाए, ड्रोन द्वारा आंसू गैस छोड़े गए।
वापस जाओ, रामचरितमानस को जलाता है, रामचरितमानस जलाने वाला वापस जाए। स्वामी प्रसाद मुर्दाबाद, योगी बाबा जिंदाबाद, स्वामी प्रसाद मुर्दाबाद, योगी बाबा जिंदाबाद।
हमारी सभा में तेरी औकात कैसे भाई? हमारी सभा में तेरी औकात कैसे भाई? तेरी औकात
क्यों नहीं बनाए मैम? बताइए।
ਦੱਸਦੀਏ ਕਿ ਇਸ ਤੋਂ ਪਹਿਲਾਂ ਸਵਾਮੀ ਪ੍ਰਸਾਦ ਮੌਰੀਆ ਦੇ ਕਾਫਲੇ ਨੂੰ ਰੋਕ ਲਿਆ ਗਿਆ ਸੀ। ਅਖਿਲ ਭਾਰਤੀ ਹਿੰਦੂ ਮਹਾਸਭਾ ਦੇ ਕਾਰਜਕਰਤਾਵਾਂ ਵੱਲੋਂ ਉਹਨਾਂ ਨੂੰ ਕਾਲੇ ਝੰਡੇ ਦਿਖਾਏ ਗਏ ਸੀ। ਇੰਨਾ ਹੀ ਨਹੀਂ, ਉਹਨਾਂ ਦੀ ਕਾਰ ਤੇ ਸਿਆਹੀ ਵੀ ਸੁੱਟੀ ਗਈ ਸੀ, ਜਿਸ ਤੋਂ ਬਾਅਦ ਪੁਲਿਸ ਅਤੇ ਅਖਿਲ ਭਾਰਤੀ ਹਿੰਦੂ ਮਹਾਸਭਾ ਦੇ ਨੌਜਵਾਨਾਂ ਵਿਚਾਲੇ ਤਕਰਾਰਬਾਜ਼ੀ ਵੀ ਹੋਈ ਸੀ। ਇਸ ਵਿਰੋਧ ਨੂੰ ਦੇਖਦਿਆਂ ਸਵਾਮੀ ਮੌਰੀਆ ਪ੍ਰਸਾਦ ਨੂੰ ਵਾਪਸ ਜਾਣਾ ਪਿਆ ਸੀ, ਪਰ ਹੁਣ ਜਦੋਂ ਉਹਨਾਂ ਵੱਲੋਂ ਸਟੇਜ ਤੋਂ ਆਪਣਾ ਭਾਸ਼ਣ ਕੀਤਾ ਜਾ ਰਿਹਾ ਸੀ ਤਾਂ ਅਖਿਲ ਭਾਰਤੀ ਹਿੰਦੂ ਮਹਾਸਭਾ ਦੇ ਇੱਕ ਵਰਕਰ ਵੱਲੋਂ ਉਹਨਾਂ ਤੇ ਜੁੱਤੀ ਸੁੱਟੀ ਗਈ। ਹਾਲਾਂਕਿ ਜੁੱਤੀ ਉਹਨਾਂ ਦੇ ਨਹੀਂ ਲੱਗੀ ਅਤੇ ਜਿਸ ਤੋਂ ਬਾਅਦ ਇਸ ਨੌਜਵਾਨ ਨੂੰ ਪੁਲਿਸ ਵੱਲੋਂ ਕਾਬੂ ਕਰ ਲਿਆ ਗਿਆ। ਦੱਸ ਦਈਏ ਕਿ ਹਿੰਦੂ ਮਹਾਸਭਾ ਦੇ ਇਸ ਨੌਜਵਾਨ ਦਾ ਨਾਮ ਬ੍ਰਿਜੇਸ਼ ਭਦੌਰੀਆ ਦੱਸਿਆ ਜਾ ਰਿਹਾ ਹੈ, ਜਿਸ ਵੱਲੋਂ ਜੁੱਤੀ ਸੁੱਟਣ ਤੋਂ ਬਾਅਦ ਜਦੋਂ ਉਸ ਨੂੰ ਕਾਬੂ ਕਰ ਲਿਆ ਜਾਂਦਾ ਤਾਂ ਪਾਕਿਸਤਾਨ ਮੁਰਦਾਬਾਦ ਅਤੇ ਯੋਗੀ ਬਾਬਾ ਯਾਨੀ ਕਿ ਯੋਗੀ ਆਦਿੱਤਿਆਨਾਥ ਜਿੰਦਾਬਾਦ ਦੇ ਨਾਅਰੇ ਵੀ ਲਾਏ ਗਏ।
को जलाता है, राम चरितमानस चलाने वाला वापस जाए। स्वामी प्रसाद मुर्दाबाद, योगी बाबा जिंदाबाद, स्वामी प्रसाद मुर्दाबाद, योगी बाबा जिंदाबाद।
ਤਾਂ ਦੱਸ ਦਈਏ ਕਿ ਸਵਾਮੀ ਪ੍ਰਸਾਦ ਮੌਰੀਆ ਪਹਿਲਾਂ ਭਾਜਪਾ ਦੇ ਮੈਂਬਰ ਸੀ ਅਤੇ ਉਹ ਯੋਗੀ ਆਦਿੱਤਿਆਨਾਥ ਦੀ ਸਰਕਾਰ ਦੌਰਾਨ ਮੰਤਰੀ ਵੀ ਰਹਿ ਚੁੱਕੇ ਨੇ, ਪਰ ਬਾਅਦ ਵਿੱਚ ਉਹਨਾਂ ਨੇ ਆਪਣੀ ਵੱਖਰੀ ਪਾਰਟੀ ਰਾਸ਼ਟਰੀ ਸ਼ੋਸ਼ਿਤ ਸਮਾਜ ਪਾਰਟੀ ਬਣਾ ਲਈ ਸੀ, ਜਿਸ ਤੋਂ ਬਾਅਦ ਹੁਣ ਉਹਨਾਂ ਵੱਲੋਂ ਲੋਕ ਸਭਾ ਚੋਣਾਂ 'ਚ ਹਿੱਸਾ ਲਿਆ ਜਾ ਰਿਹਾ ਹੈ ਅਤੇ ਇਸ ਦੌਰਾਨ ਇਹ ਪੂਰਾ ਘਟਨਾਕ੍ਰਮ ਵਾਪਰਿਆ। Bureau report, Central Punjab T V.